Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ kuldeep singh ਵੱਲੋਂ ਪਿਆਰ ਭਰੇ ਨਿੱਘੇ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ। ਅੱਜ ਪ੍ਰੋਗਰਾਮ ਸਾਡੇ ਸਟੂਡੀਓ ਦੇ ਵਿੱਚੋਂ ਨਹੀਂ, ਬਲਕਿ ਖਾਲਸਾ ਲਾਇਬ੍ਰੇਰੀ 136-32 76 ਐਵਨਿਊ ਦੇ ਉੱਤੇ ਜਿਹੜੀ ਲਾਇਬ੍ਰੇਰੀ ਹੈ, ਇਸ ਲਾਇਬ੍ਰੇਰੀ ਦੇ ਵਿੱਚ 17,000 ਤੋਂ ਵੱਧ ਸਾਡੇ ਕੋਲ ਕਿਤਾਬਾਂ ਪਈਆਂ ਨੇ, ਸਾਹਿਤਿਕ, ਸੱਭਿਆਚਾਰਕ, ਸਮਾਜਿਕ ਤੇ ਰਾਜਨੀਤਿਕ। ਤੇ ਇਸ ਕਰਕੇ ਅੱਜ ਨੌਜਵਾਨ ਬੱਚੇ ਜਿਹੜੇ ਸਿੱਖ ਹੈਰੀਟੇਜ ਮੰਥ ਵੈਨਕੂਵਰ, ਇਹ ਸੰਸਥਾ ਨਵੀਂ ਬੱਚਿਆਂ ਦੀ ਬਣੀ ਹੈ, ਪਹਿਲਾ ਪ੍ਰੋਗਰਾਮ ਕਰਾ ਰਹੇ ਨੇ। ਇਸ ਕਰਕੇ ਇਹਨਾਂ ਬੱਚਿਆਂ ਨੂੰ ਲਾਇਬ੍ਰੇਰੀ ਦੇ ਵਿੱਚ ਲਿਆਂਦਾ, ਕਿਉਂਕਿ ਬੱਚੇ ਵਿੱਦਿਆ ਨਾਲ ਜੁੜੇ ਨੇ। ਆਓ ਫਿਰ ਇਹਨਾਂ ਬੱਚਿਆਂ ਨਾਲ ਕਰਦੇ ਹਾਂ ਗੱਲਬਾਤ। Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ kuldeep singh ਵੱਲੋਂ ਪਿਆਰ ਭਰੇ ਨਿੱਘੇ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ। ਅੱਜ ਦਾ ਪ੍ਰੋਗਰਾਮ ਇੱਕ ਵਿਸ਼ੇਸ਼ ਪ੍ਰੋਗਰਾਮ ਹੋਏਗਾ Dillan Di Saanjh, ਜਿਹੜਾ ਸਾਡੇ ਨੌਜਵਾਨ ਵਰਗ ਹੈ। ਜਦੋਂ ਅਸੀਂ ਗੱਲਬਾਤ ਕਰਦੇ ਹਾਂ ਕਿ ਸਾਡੀ ਨੌਜਵਾਨ ਪੀੜ੍ਹੀ ਗਲਤ ਪਾਸੇ ਚੱਲ ਰਹੀ ਹੈ, ਜਿਹੜੀਆਂ ਖਬਰਾਂ ਆਉਂਦੀਆਂ ਨੇ ਅਸੀਂ ਗਲਤ ਖਬਰ ਪਹਿਲਾਂ ਦੇਈਦੀ ਹੈ, ਕਿਉਂਕਿ ਜੋ ਕੁਝ ਕਮਿਊਨਿਟੀ ਦੇ ਵਿੱਚ ਵਾਪਰ ਰਿਹਾ, ਕਹਿੰਦੇ ਗੈਂਗ ਚਲੇ ਗਏ, ਡਰੱਗ ਚਲੇ ਗਏ, ਪਰ ਜਿਹੜੇ ਬੱਚੇ ਨੌਜਵਾਨ ਚੰਗਾ ਕੰਮ ਕਰ ਰਹੇ ਨੇ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਵੀ ਸਾਡਾ ਫਰਜ਼ ਬਣਦਾ ਹੈ, ਸਾਡੀ ਡਿਊਟੀ ਬਣਦੀ ਹੈ। ਸਿੱਖ ਹੈਰੀਟੇਜ ਮੰਥ ਫੈਡਰਲ ਗਵਰਨਮੈਂਟ ਵੱਲੋਂ ਸੁੱਖ ਧਾਲੀਵਾਲ ਮੈਂਬਰ ਪਾਰਲੀਮੈਂਟ ਵੱਲੋਂ ਜਦੋਂ ਇੱਕ ਬਿੱਲ ਲਿਆਂਦਾ ਗਿਆ ਸੀ ਕਿ ਇਸ ਮਹੀਨੇ ਨੂੰ ਬੜੇ ਸਤਿਕਾਰ ਦੇ ਨਾਲ ਮਨਾਉਣਾ ਹੈ, ਕਿਉਂਕਿ ਤਕਰੀਬਨ ਨਗਰ ਕੀਰਤਨ ਨੇ ਸਾਰੇ ਇਸੇ ਮਹੀਨੇ ਦੇ ਵਿੱਚ ਆਉਂਦੇ ਨੇ ਤੇ ਖਾਲਸਾ ਸਾਜਨਾ ਦਿਵਸ ਹੈ। ਇਸ ਕਰਕੇ ਮੇਰੇ ਨਾਲ ਸਿੱਖ ਹੈਰੀਟੇਜ ਮੰਥ ਜਿਹੜੀ ਫਾਊਂਡੇਸ਼ਨ ਹੈ ਜਾਂ ਇਹ ਆਰਗੇਨਾਈਜੇਸ਼ਨ ਹੈ, ਉਹਦੇ ਤਿੰਨ ਨੌਜਵਾਨ ਆਏ ਨੇ। ਉਹਨਾਂ ਤਿੰਨਾਂ ਨਾਲ ਖੁੱਲ੍ਹ ਕੇ ਕਰਾਂਗੇ ਆਪਾਂ ਚਰਚਾ। ਮੇਰੇ ਨਾਲ ਸਭ ਤੋਂ ਪਹਿਲਾਂ ਮੇਰੇ ਸੱਜੇ ਪਾਸੇ ਤਾਜ ਸਿੰਘ ਨੇ, ਆ ਉਹਨਾਂ ਦਾ ਕਰਦੇ ਹਾਂ ਸਵਾਗਤ। ਤਾਜ ਸਿੰਘ ਜੀ, ਸਭ ਤੋਂ ਪਹਿਲਾਂ Sanjha TV ਤੇ ਪ੍ਰੋਗਰਾਮ Dillan Di Saanjh ਦੇ ਵਿੱਚ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ
ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪੂਰੀ Sanjha TV ਔਰ ਟੀਮ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ ਤਾਂ ਸਤਿ ਸ੍ਰੀ ਅਕਾਲ।
ਥੋੜ੍ਹਾ ਜਿਹਾ ਦੱਸਿਓ ਤਾਜ ਸਿੰਘ ਜੀ ਕਿ ਤੁਹਾਡਾ ਜਿਹੜਾ ਉਦੇਸ਼ ਹੈ ਇਸ ਸੰਸਥਾ ਦਾ, ਸੰਸਥਾ ਦਾ ਨਾਮ ਕੀ ਰੱਖਿਆ, ਕਦੋਂ ਹੋਂਦ ਵਿੱਚ ਆਈ ਤੇ ਉਹਦਾ ਮੁੱਖ ਮਕਸਦ ਕੀ ਸੀ?
ਹਾਂਜੀ, ਸਾਡੀ ਆਰਗੇਨਾਈਜੇਸ਼ਨ ਹੈਗੀ ਆ ਸਿੱਖ ਹੈਰੀਟੇਜ ਮੰਥ ਵੈਨਕੂਵਰ। ਇਹ ਜਿੰਨੇ ਵੀ ਵੈਨਕੂਵਰ ਦੇ ਵਿੱਚ ਪੋਸਟ ਸੈਕੰਡਰੀ ਹਾਈ ਸਕੂਲ ਨਿਆਣੇ ਆ, ਇਹ ਨਿਆਣਿਆਂ ਨੇ ਬਣਾਈ ਆ ਆਰਗੇਨਾਈਜੇਸ਼ਨ। 2022 ਦੇ ਵਿੱਚ 10 ਹਾਈ ਸਕੂਲ ਦੇ ਵਿੱਚ ਸੀ ਤਾਂ ਗ੍ਰੈਜੂਏਸ਼ਨ ਸੀ, ਅਖੀਰਲਾ ਸਾਲ ਸੀ, 12ਵੀਂ ਦੇ ਵਿੱਚ ਸੀ ਮੈਂ। ਤਾਂ ਸਾਡਾ ਇਹੀ ਮਕਸਦ ਸੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹਨਾਂ ਨੂੰ ਪਤਾ ਲੱਗੇ ਦਾ ਸਾਡੇ ਜਿਹੜੇ ਬਜ਼ੁਰਗ ਸੀ ਕਾਮਾਗਾਟਾ ਮਾਰੂ ਗੁਰੂ ਨਾਨਕ ਜਹਾਜ਼ 'ਤੇ ਆਏ ਸੀ, ਉਹਨਾਂ ਨੂੰ ਕਿਸ ਹਿਸਾਬ ਨਾਲ ਟਰੀਟ ਕੀਤਾ ਡਿਸਕ੍ਰਿਮੀਨੇਸ਼ਨ ਦੇ ਨਾਲ।
ਜੀ।
ਤਾਂ ਉਹ ਵੱਖ-ਵੱਖ ਚੀਜ਼ਾਂ ਜਿਸ ਤਰ੍ਹਾਂ ਭਾਈ ਮੇਵਾ ਸਿੰਘ ਜੀ, ਭਾਈ ਬਲਵੰਤ ਸਿੰਘ ਖੁਰਦਪੁਰ ਅਤੇ 1947 VOTING rights, ਇਸ ਹਿਸਾਬ ਦੀਆਂ ਚੀਜ਼ਾਂ ਸਾਰੀਆਂ ਸਾਡੀ ਸੰਸਥਾ ਟਰਾਈ ਕਰਦੀ ਪਈ ਆ ਜੋ ਸਾਡੀ ਵੈਨਕੂਵਰ ਸਕੂਲ ਬੋਰਡ ਆ ਉਹਦੇ ਵਿੱਚ ਆਪਾਂ ਸਿਖਾਈਏ ਬੱਚਿਆਂ ਨੂੰ ਤਾਂ ਆਉਣ ਵਾਲੀ ਪੀੜ੍ਹੀ ਨੂੰ ਇਹ ਦੱਸੀਏ ਤਾਂ ਇਹਨਾਂ ਨੂੰ ਔਖਾ ਟਾਈਮ ਕਿੰਨਾ ਝੱਲਣਾ ਪਿਆ ਸੀ।
ਜੀ।
ਤਾਂ ਬਸ ਇਹੀ ਸਾਡਾ ਸੀ ਮਕਸਦ।
ਜੀ, ਬਹੁਤ ਖੂਬ।
ਹਾਂਜੀ।
ਅਮੋਲਕ ਸਿੰਘ ਜੀ ਮੇਰੇ ਬਿਲਕੁਲ ਸੱਜੇ ਪਾਸੇ।
ਹਾਂਜੀ
ਅਮੋਲਕ ਸਿੰਘ ਜੀ, ਸਭ ਤੋਂ ਪਹਿਲਾਂ ਪਹਿਲੀ ਵਾਰੀ ਤੁਸੀਂ Sanjha TV ਤੇ ਪ੍ਰੋਗਰਾਮ Dillan Di Saanjh ਦੇ ਵਿੱਚ ਆਏ ਹੋ, ਤੁਹਾਡਾ ਦਿਲ ਦੀਆਂ ਗਹਿਰਾਈਆਂ 'ਚੋਂ ਸਵਾਗਤ ਹੈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਸੰਗਤਾਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬੇਟਾ ਜੀ ਕੀ ਕਰ ਰਹੇ ਹੋ ਇਸ ਵੇਲੇ, ਕਿਵੇਂ ਤੁਹਾਡੇ ਮਨ ਦੇ ਵਿੱਚ ਆਇਆ? ਥੋੜ੍ਹਾ ਜਿਹਾ ਆਪਣੇ ਬਾਰੇ ਦੱਸੋ, ਕਿਹੜੀ ਕਲਾਸ 'ਚੋਂ, ਸਕੂਲ ਫਿਨਿਸ਼ ਹੋ ਗਿਆ, ਥੋੜ੍ਹਾ ਜਿਹਾ ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਸੋ ਸਾਡੀ ਜਿਹੜੀ ਸੰਸਥਾ ਹੈਗੀ ਆ, ਅਸੀਂ ਹੈਗੇ ਆ ਹਾਈ ਸਕੂਲ ਦੇ ਸਟੂਡੈਂਟਸ ਤੇ ਯੂਨੀਵਰਸਿਟੀ ਕਾਲਜ ਦੇ ਸਟੂਡੈਂਟਸ ਹੈਗੇ ਆ। ਅਸੀਂ ਤਿੰਨੇ, ਮੈਂ, ਹਰਸਿਮਰਦੀਪ ਸਿੰਘ ਤੇ ਤਾਜ ਸਿੰਘ, ਅਸੀਂ ਕਾਲਜਾਂ ਪੜ੍ਹਦੇ ਹਾਂ, ਯੂਨੀਵਰਸਿਟੀ ਪੜ੍ਹਦੇ ਹਾਂ। ਤੇ ਸਾਡਾ ਮਕਸਦ ਇਹ ਆ ਵੀ ਜਿਹੜੇ ਸਾਡੇ ਨਾਲ ਦੇ ਜਿਹੜੀ ਸਾਡੀ ਸੰਗਤ ਆ, ਜਿਹੜੇ ਸਾਡੇ ਨੌਜਵਾਨ ਹੈਗੇ ਨੇ, ਜਿਹੜੇ ਸਾਡੇ ਆਪਾਂ ਪੀਅਰਸ ਕਹਿੰਦੇ ਆ, ਫਰੈਂਡਸ, ਪੀਅਰਸ, ਦੋਸਤ ਹੋ ਗਏ, ਵੀ ਉਹਨਾਂ ਨੂੰ ਪਤਾ ਲੱਗੇ ਵੀ ਸਿੱਖੀ ਤੇ ਸਿੱਖ ਇਤਿਹਾਸ ਬਾਰੇ ਹੈ ਕੀ ਚੀਜ਼ ਆ, ਵੀ ਸਾਡਾ ਵਿਰਾਸਤ ਕੀ ਆ, ਸਾਡਾ ਸੱਭਿਆਚਾਰ ਕੀ ਆ, ਸਾਡਾ ਧਰਮ ਕੀ ਆ।
ਜੀ। ਹੂੰ ਹੂੰ
ਤੇ ਅਸੀਂ ਇਸ ਚੀਜ਼ ਬਾਰੇ ਅਸੀਂ 23 ਤਰੀਕ ਨੂੰ ਬੁੱਧਵਾਰ ਜੌਨ ਓਲੀਵਰ ਸੈਕੰਡਰੀ ਸਕੂਲ ਸਾਡਾ 41st ਤੇ ਫਰੇਜ਼ਰ ਤੇ ਹੈਗਾ ਵੈਂਕੂਵਰ ਸ਼ਹਿਰ ਦੇ ਵਿੱਚ, ਤੇ ਅਸੀਂ ਇੱਕ ਵੱਡੀ ਇਵੈਂਟ ਕਰਾਂਗੇ।
ਜੀ।
ਵੱਡਾ ਇਵੈਂਟ ਹੋਵੇਗਾ ਜਿੱਥੇ ਗੱਤਕਾ, ਸ਼ਸਤਰ ਵਿੱਦਿਆ ਤੇ ਖਾਣ ਪੀਣ ਲਈ ਹੋਊਗਾ, ਆਪਣੇ ਸੱਭਿਆਚਾਰ ਵੀ ਦਿਖਾਇਆ ਜਾਵੇਗਾ, ਜਿਹੜਾ ਗੁਰੂ ਨਾਨਕ ਜਹਾਜ਼ ਜਿਹੜਾ ਪਹਿਲਾਂ ਆਇਆ ਸੀ ਉਹ ਦਿਖਾਇਆ ਜਾਵੇਗਾ, ਕੀਰਤਨ, ਸਾਜ਼, ਸਾਡੇ ਪ੍ਰਦਰਸ਼ਨੀ ਵੀ ਹੋਵੇਗੀ।
ਜੀ। ਜੀ।
ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜੀ ਵੀ ਤੁਸੀਂ ਜ਼ਰੂਰ ਆਇਓ, ਜ਼ਰੂਰ ਪਹੁੰਚੋ ਤੇ ਆਪਦੇ ਬੱਚਿਆਂ ਨੂੰ ਤੁਸੀਂ ਇਸ ਚੀਜ਼ ਦੇ ਪਾਸੇ ਲਾਓ, ਹਨਾ, ਵੀ ਉਹ ਅਗਲਿਆਂ ਨੂੰ ਵੀ ਪਤਾ ਲੱਗੇ ਵੀ ਸਾਡੀ ਇਤਿਹਾਸ ਕੀ ਆ, ਵੀ ਅਸੀਂ ਕਿੱਥੋਂ ਆਏ, ਅਸੀਂ ਕੌਣ ਅਸੀਂ।
ਹਾਂ, ਬਹੁਤ ਵਧੀਆ ਗੱਲ ਕਹੀ ਹੈ ਨੌਜਵਾਨ ਅਮੋਲਕ ਸਿੰਘ ਨੇ।
ਕਿ ਗੁਰੂ ਨਾਨਕ ਜਹਾਜ਼, ਜਦੋਂ ਬਾਬਾ ਗੁਰਦਿੱਤ ਸਿੰਘ ਉਹਨਾਂ ਨੇ ਸ਼ਿਪ ਹੈ ਜਿਹੜਾ ਉਹ ਰੈਂਟ ਕੀਤਾ ਸੀ, ਤੇ ਉਸ ਵੇਲੇ ਉਸ ਜਹਾਜ਼ ਦਾ ਅਸਲ ਨਾਮ ਹੈ ਜਿਹੜਾ ਕਾਮਾਗਾਟਾ ਮਾਰੂ ਸੀ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਰੂਪ ਵੀ ਉਹਦੇ ਵਿੱਚ ਸਨ, ਨਿਸ਼ਾਨ ਸਾਹਿਬ ਵੀ ਲਾਇਆ ਗਿਆ ਸੀ, ਤੇ ਉਹਦਾ ਨਾਮ ਉਸ ਕਾਮਾਗਾਟਾ ਮਾਰੂ ਦਾ, ਉਸ ਸ਼ਿਪ ਦਾ, ਕਿਉਂਕਿ ਪੂਰਾ ਕਿਰਾਏ ਤੇ ਲਿਆ ਸੀ ਇੱਥੇ ਆਉਣ ਦੇ ਲਈ, ਉਹਦਾ ਨਾਮ ਗੁਰੂ ਨਾਨਕ ਜਹਾਜ਼, ਜਿਵੇਂ ਜ਼ਿਕਰ ਕੀਤਾ ਬੱਚਿਆਂ ਨੇ। ਜਿੱਥੇ ਇਹਨਾਂ ਮੁਲਕਾਂ ਦੇ ਵਿੱਚ ਸਾਡੇ ਨਾਲ ਬੜਾ ਵੱਡਾ ਡਿਸਕ੍ਰਿਮੀਨੇਸ਼ਨ ਹੁੰਦਾ ਸੀ, ਸਾਨੂੰ ਇੱਥੇ ਆਉਣ ਦੀ ਇਜਾਜ਼ਤ ਨਹੀਂ ਸੀ, ਦਸਤਾਰ ਬੰਨ੍ਹ ਕੇ ਬਾਹਰ ਜਾਣ ਦੀ ਬੜੀ ਮੁਸ਼ਕਲ ਹੁੰਦੀ ਸੀ, ਪਰ ਅੱਜ ਉਹੀ ਨੌਜਵਾਨ ਸਾਡੇ ਆਪਣੇ ਸਕੂਲਾਂ ਦੇ ਵਿੱਚ, ਸਾਡੀਆਂ ਯੂਨੀਵਰਸਿਟੀਆਂ ਦੇ ਵਿੱਚ ਉੱਚ ਅਹੁਦਿਆਂ ਦੇ ਉੱਤੇ ਇਸੇ ਕਰਕੇ ਪਹੁੰਚ ਰਹੇ ਨੇ ਕਿਉਂਕਿ ਉਹਨਾਂ ਨੂੰ ਆਪਣੇ ਵਿਰਸੇ ਦਾ ਤੇ ਆਪਣੇ ਪੁਰਖਿਆਂ ਦਾ ਪਤਾ ਹੈ। ਸਿਮਰ ਸਿੰਘ ਜੀ, ਪਹਿਲੀ ਵਾਰੀ ਤੁਸੀਂ ਆਏ ਹੋ Sanjha TV ਤੇ ਦਿਲ ਦੀਆਂ ਗਹਿਰਾਈਆਂ ਦਾ ਸਵਾਗਤ।
ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜ੍ਹਾ ਜਿਹਾ ਦੱਸੋ ਕਿ ਤੁਸੀਂ ਕਿਹੜੇ ਸਕੂਲ 'ਚ ਪੜ੍ਹੇ ਹੋ ਤੇ ਅੱਜਕੱਲ੍ਹ ਕੀ ਕਰ ਰਹੇ ਹੋ?
ਸੋ ਹੁਣ ਮੈਂ BCIT ਵਿੱਚ ਤੀਜਾ ਸਾਲ ਲੱਗਾ ਆ ਤੇ ਹੁਣ
ਬੱਲੇ, ਤੀਜਾ ਸਾਲ ਹੋ ਗਏ?
ਹਾਂਜੀ।
ਵਾਓ, ਲੱਗਦੇ ਨੌਜਵਾਨ ਜੇ। ਤੇ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਦੱਸੋ ਕਿ ਤੀਜਾ ਸਾਲ ਤੁਸੀਂ BCIT 'ਚ ਕਰ ਰਹੇ ਹੋ।
ਹਾਂਜੀ।
ਹੁਣ ਤੁਸੀਂ ਸਕੂਲਾਂ 'ਚ ਜਾ ਕੇ ਕੀ ਕਹਿਣਾ ਚਾਹੁੰਦੇ ਹੋ?
ਸਕੂਲਾਂ 'ਚ ਜਾ ਕੇ ਬਸ ਇਹੀ ਕਹਿਣਾ ਚਾਹੁੰਦਾ ਕਿ ਯੂਥ ਨੂੰ ਆਪਾਂ ਸਿਖਾਈਏ, ਕਿਉਂਕਿ ਜਦੋਂ ਮੈਂ ਆਉਂਦਾ ਗਰੋ ਹੁੰਦਾ ਸੀ, ਮੈਨੂੰ ਵੀ ਨਹੀਂ ਇੰਨਾ ਪਤਾ ਸੀ ਸਿੱਖੀ ਬਾਰੇ, ਤੇ ਹੌਲੀ ਹੌਲੀ ਸਿੱਖਣ ਲੱਗ ਪਿਆ ਸੀ। ਤੇ ਹੁਣ ਆਪਾਂ ਚਾਹੁੰਦੇ ਕਿ ਈਜ਼ੀਲੀ ਐਕਸੈਸਿਬਲ ਹੋਵੇ ਸਾਰਿਆਂ ਲਈ ਸਿੱਖਣ ਨੂੰ।
ਜੀ, ਤਾਂ ਜੋ ਸਾਰੇ ਬੱਚਿਆਂ ਨੂੰ ਪਤਾ ਹੋਵੇ ਵੀ ਸਿੱਖ ਹੈਰੀਟੇਜ ਮੰਥ ਮਨਾ ਕਿਉਂ ਰਹੇ ਹਾਂ।
ਹਾਂਜੀ।
ਸੋ ਉਹਦੇ ਵਿੱਚ ਜਿਹੜਾ ਤੁਹਾਡਾ ਇਹ ਪ੍ਰੋਗਰਾਮ ਹੈ, ਕਿਹੜੀ ਤਰੀਕ ਨੂੰ ਹੋ ਰਿਹਾ?
ਇਹ ਕੱਲ੍ਹ ਨੂੰ ਹੋਣਾ, ਕੱਲ੍ਹ ਨੂੰ ਹੁੰਦਾ April 23 ਨੂੰ।
23rd ਨੂੰ। ਕਿੰਨੇ ਵਜੇ ਹੋ ਰਿਹਾ?
ਇਹ 4 ਵਜੇ।
ਕਿਹੜੀ ਥਾਂ ਤੇ ਹੋ ਰਿਹਾ ਜੀ?
John Oliver Secondary School, 41st ਤੇ ਫਰੇਜ਼ਰ ਤੇ।
ਤੁਹਾਡੇ ਕੋਲ ਕਿੰਨੇ ਕੁ ਬੱਚੇ ਨੇ ਜਿਹੜੇ ਸਕੂਲਾਂ ਦੇ ਵਿੱਚ ਇਸ ਵੇਲੇ ਕੰਮ ਕਰ ਰਹੇ ਨੇ? ਉਹ ਬੱਚੇ ਵੀ ਆ ਰਹੇ ਨੇ ਜਾਂ ਜਿਹੜੇ ਸਕੂਲਾਂ ਚੋਂ ਜਾ ਕੇ ਯੂਨੀਵਰਸਿਟੀਆਂ ਚਲੇ ਗਏ ਨੇ ਉਹ ਬੱਚੇ ਆ?
ਸਭ, ਸਾਰਿਆਂ ਨੇ ਹੋਣਾ, ਹਾਈ ਸਕੂਲ ਵਾਲੇ ਤੇ ਯੂਨੀਵਰਸਿਟੀ ਵਾਲੇ।
ਕਿੰਨੇ ਕੁ ਹਾਈ ਸਕੂਲ ਇਨਵੋਲਵ ਨੇ ਤਕਰੀਬਨ?
ਕਹਿ ਲਈਏ 30 ਕੁ।
ਵਾਓ।
ਹਾਂਜੀ।
30 high school?
ਹਾਂਜੀ।
ਵੈਨਕੂਵਰ?
ਹਾਂਜੀ।
ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਉਪਰਾਲਾ ਹੈ ਜੀ। ਤੇ ਤਾਜ ਸਿੰਘ ਜੀ, ਕਿਉਂਕਿ ਤੁਹਾਡੇ ਪਿਤਾ ਜੀ ਵੀ ਬੜੀ ਮਿਹਨਤ ਕਰਦੇ ਰਹਿੰਦੇ ਆ ਆਪਣੇ ਵਿਰਸੇ ਨੂੰ ਸੰਭਾਲ ਕੇ ਰੱਖਣ ਦੇ ਲਈ, ਔਰ ਤੁਹਾਡੇ ਦਾਦਾ ਜੀ, ਕਿਉਂਕਿ ਤੀਜੀ ਪੀੜ੍ਹੀ ਆਪਣੇ ਵਿਰਸੇ ਨੂੰ ਸੰਭਾਲ ਕੇ ਬੈਠੀ ਹੈ। ਖਾਲਸਾ ਦੀਵਾਨ ਸੁਸਾਇਟੀ ਸਾਡੀ ਉਹ ਪੁਰਾਤਨ ਸੰਸਥਾ ਹੈ ਜਿੱਥੇ ਸਾਡੇ ਪੁਰਖਿਆਂ ਨੇ, ਸ਼ਹੀਦ ਭਾਈ ਮੇਵਾ ਸਿੰਘ ਨੇ ਆਪਣੀ ਸ਼ਹਾਦਤ ਦਿੱਤੀ, ਪਰ ਵੱਡੀ ਗੱਲ ਇਹ ਹੈ ਕਿ ਉਸ ਤੋਂ ਬਾਅਦ ਅਸੀਂ ਹੌਲੇ ਹੌਲੇ ਸਾਡੇ ਅੰਦਰ ਵਖਰੇਵੇਂ ਪੈਂਦੇ ਗਏ, ਪਰ ਨੌਜਵਾਨ ਵਰਗ ਅੱਜ ਸੋਚਣ ਲੱਗ ਪਿਆ ਹੈ ਕਿ ਸਾਨੂੰ ਸਿੱਖ ਹੈਰੀਟੇਜ ਮੰਥ ਮਨਾਉਣਾ ਚਾਹੀਦਾ ਹੈ। ਇਹਦੇ ਵਾਸਤੇ ਹੋਰ ਇਹ ਤੁਹਾਡੇ ਮਨ ਦੇ ਵਿੱਚ ਜਿਹੜੀ ਗੱਲ ਆਈ ਕਿ ਸਿੱਖ ਹੈਰੀਟੇਜ ਮੰਥ ਆਪਾਂ ਮਨਾਈਏ, ਇਹਦੇ ਵਿੱਚ ਮਾਪਿਆਂ ਨੇ ਪ੍ਰੇਰਿਤ ਕੀਤਾ ਜਾਂ ਆਪਣੇ ਆਪ ਦਿਮਾਗ ਦੇ ਵਿੱਚ ਆਈ ਤੁਹਾਡੇ?
ਪੇਰੈਂਟਸ ਦਾ ਬਹੁਤ ਜ਼ਿਆਦਾ ਵੱਡਾ ਇਹਦੇ ਵਿੱਚ ਸੀ ਹੈਲਪ ਮੇਰੀ। ਗ੍ਰੈਜੂਏਸ਼ਨ ਤੋਂ ਕੁਛ ਕੁ ਮਹੀਨੇ ਪਹਿਲਾਂ ਹੀ ਪਲੈਨਿੰਗ ਚੱਲਦੀ ਪਈ ਸੀ ਤਾਂ ਸਿੱਖ ਹੈਰੀਟੇਜ ਮੰਥ ਆਪਾਂ ਸ਼ੁਰੂ ਕਰੀਏ ਵੈਨਕੂਵਰ ਦੇ ਸਕੂਲਾਂ ਦੇ ਵਿੱਚ, because Vancouver ਦੀ ਉਹ ਧਰਤੀ ਹੈ ਜਿੱਥੇ ਆਪਣਾ ਸਿੱਖ ਕੌਮ ਐਸਟੈਬਲਿਸ਼ ਹੋਈ ਕਹਿ ਲਓ। ਜਿਸ ਹਿਸਾਬ ਨਾਲ ਆਪਾਂ ਸੈਕਿੰਡ ਐਵਨਿਊ ਵਾਲਾ ਗੁਰਦੁਆਰਾ ਸਾਹਿਬ, ਖਾਲਸਾ ਦੀਵਾਨ ਸੁਸਾਇਟੀ, ਸਭ ਤੋਂ ਪਹਿਲਾਂ ਜਿਹੜਾ ਗੁਰਦੁਆਰਾ ਸਾਹਿਬ ਨਾਰਥ ਅਮਰੀਕਾ ਦੇ ਵਿੱਚ ਖੁੱਲ੍ਹਾ ਸੀ, ਕੈਨੇਡਾ ਦੇ ਵਿੱਚ। ਭਾਈ ਮੇਵਾ ਸਿੰਘ ਜੀ, ਬਾਬਾ ਗੁਰਦਿੱਤ ਸਿੰਘ ਜੀ ਅਤੇ ਹੋਰ ਬੇਅੰਤ ਸ਼ਹੀਦ ਜਿਹੜੇ ਇਸ ਧਰਤੀ ਦੇ ਉੱਤੇ ਆਏ ਸੀ, ਤਾਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਰਸਤੇ ਖੋਲ੍ਹ ਗਏ ਸਾਡੇ ਵਾਸਤੇ। ਤਾਂ ਬਸ ਇਹੀ ਮੈਂ ਸਾਰਿਆਂ ਨੂੰ ਇਹੀ ਦੱਸਦਾ ਹੁੰਦਾ, ਹਾਈ ਸਕੂਲ ਦੇ ਵਿੱਚ ਵੀ ਜਿੱਥੇ ਵੀ ਜਾਂਦੇ ਹਾਂ, ਅਸੀਂ ਉਹਨਾਂ ਕਰਕੇ ਹੀ ਅੱਜ ਖੜ੍ਹੇ ਹਾਂ, ਨਹੀਂ ਤਾਂ ਅਸੀਂ ਇੱਥੇ ਹੋਣਾ ਨਹੀਂ ਸੀ। ਹਾਂਜੀ। ਹਾਂਜੀ।
ਬਹੁਤ ਵਧੀਆ ਗੱਲ ਹੈ, ਕਿਉਂਕਿ ਸਾਡੇ ਪੁਰਖਿਆਂ ਨੂੰ ਚੇਤੇ ਰੱਖਿਆ ਇਹਨਾਂ ਨੇ, ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਨੇ, ਗਦਰੀ ਬਾਬੇ ਜਿਨ੍ਹਾਂ ਨੇ ਇੱਥੋਂ ਜਾ ਕੇ ਭਾਰਤ ਦੀ ਆਜ਼ਾਦੀ ਦੇ ਵਿੱਚ ਬੜਾ ਅਹਿਮ ਰੋਲ ਅਦਾ ਕੀਤਾ ਹੈ। ਉਹਨਾਂ ਪੁਰਖਿਆਂ ਦੀ ਅੱਗੇ ਬੰਸ ਹੈ ਜਿਹੜੀ, ਉਹਨਾਂ ਪੁਰਖਿਆਂ ਦੇ ਅੱਗੇ ਪੋਤਰੇ ਪੜਪੋਤਰੇ ਨੇ, ਉਹ ਚਾਹੁੰਦੇ ਆ ਕਿ ਅਸੀਂ ਆਪਣੇ ਪੁਰਖਿਆਂ ਨੂੰ ਚੇਤੇ ਰੱਖੀਏ। ਅਮੋਲਕ ਸਿੰਘ ਜੀ।
ਹਾਂਜੀ।
ਤੁਸੀਂ ਇਹ ਜਿਹੜੀ ਸੰਸਥਾ ਜਦੋਂ ਬਣਾਈ ਹੈ, ਹੋਂਦ ਦੇ ਵਿੱਚ ਆਈ ਹੈ, ਕੀ ਸੀ ਆਈਡੀਆ ਉਹਦੇ ਵਿੱਚ ਸਭ ਤੋਂ ਜ਼ਿਆਦਾ ਕਿ ਇਕੱਲੇ ਨੌਜਵਾਨ ਬੱਚੇ ਆ ਸਾਰੇ ਸਕੂਲਾਂ ਦੇ? ਇੱਕ ਵਾਰੀ ਤੁਸੀਂ ਸ਼ੁਰੂ ਕੀਤਾ ਕਿ ਆਪਣੇ ਸਕੂਲ ਤੋਂ, ਉਸੇ ਸਕੂਲ ਦੇ ਵਿੱਚ ਪੜ੍ਹੇ ਹੋ ਜਿੱਥੇ ਤੁਸੀਂ ਇਹ ਫੰਕਸ਼ਨ ਕਰ ਰਹੇ ਹੋ ਜੀ?
ਸਾਡਾ ਸਕੂਲ ਅਸਲ ਵਿੱਚ ਮੈਂ ਤੇ ਹਰਸਿਮਰਤ ਸਿੰਘ, ਅਸੀਂ ਡੇਵਿਡ ਥਾਮਸਨ ਪੜ੍ਹੇ ਸੀ, ਉਹ ਜੇ ਉਹਦੇ ਕੋਲ ਹੀ ਪੈ ਜਾਂਦਾ। ਤੇ ਸਾਡੇ ਵੀ ਇਹੀ ਸਾਡੇ ਮਨ 'ਚ ਇਹੀ ਫੁਰਨਾ ਸੀ ਵੀ ਅਸੀਂ ਨਾਲ ਸਾਰੇ ਸਕੂਲਾਂ ਨੂੰ ਰਲ ਮਿਲ ਕੇ ਵੀ ਅਸੀਂ ਜਿਹੜੀ ਸਿੱਖ ਇਤਿਹਾਸ ਆ, ਜਿਹੜੇ ਇੱਕ ਤਰੀਕੇ ਨਾਲ ਜਿਵੇਂ ਪ੍ਰਚਾਰ ਹੋਵੇ, ਠੀਕ ਹੈ ਨਾ, ਵੀ ਜਿਵੇਂ ਸਾਡੇ ਜਿਹੜੇ ਸੱਭਿਆਚਾਰ ਆ, ਸਾਡਾ ਵਿਰਾਸਤ ਆ, ਧਰਮ ਆ, ਜਿਹੜੇ ਸਾਡੇ ਪੁਰਖੇ ਵੀ ਹੋ ਗਏ ਨਾ, ਵੀ ਲੋਕੀ ਜਿਵੇਂ ਹੌਲੀ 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 ਅੱਗੇ ਜਾ ਕੇ ਭੁੱਲੀ ਜਾਂਦੇ ਨੇ। ਤੇ ਸਾਨੂੰ ਇਹ ਸੀ ਵੀ ਕਿਉਂਕਿ ਹੁਣ ਸੋਸ਼ਲ ਮੀਡੀਆ ਵੀ ਆਇਆ ਹੋਇਆ ਤੇ YouTube ਹੈਗਾ, ਬਾਕੀ ਜੇ ਕਿਤਾਬਾਂ ਕਤੂਬਾਂ ਹੋ ਗਈਆਂ ਨਾ, ਵੀ ਅਗਲੇ ਨੂੰ ਦਿਖਾਇਆ ਜਾਵੇ ਵੀ ਹਾਂ ਵੀ ਸਾਡਾ ਇਤਿਹਾਸ ਇਹੀ ਆ।
ਬਿਲਕੁਲ, ਬਹੁਤ ਜ਼ਿਆਦਾ।
ਤੇ ਹੁਣ ਜਿਹੜੇ ਗੁਰੂ ਨਾਨਕ ਜਹਾਜ਼ ਜਿਹੜੀ ਫਿਲਮ ਵੀ ਆ ਰਹੀ ਹੈ, ਉਹਨੇ ਇੱਕ ਤਰੀਕੇ ਨਾਲ ਉਹਨਾਂ ਲੋਕਾਂ ਨੂੰ ਦਿਖਾ ਰਿਹਾ ਜਾ ਰਿਹਾ ਵੀ ਹਾਂਜੀ ਵੀ ਇਹ ਸਾਡੇ ਇਤਿਹਾਸ ਸੀ, ਹਨਾ, ਸਾਡੇ ਨਾਲ ਆਹ ਕੁਝ ਹੋਇਆ। ਤੇ ਬਾਕੀ ਸਾਡੇ ਸਾਰੇ ਸਕੂਲ ਰਲ ਮਿਲ ਕੇ ਨਾਲ ਸਾਡੇ ਜਿਹੜੇ ਸਾਥੀ ਹੈਗੇ ਨੇ ਹਨਾ, ਉਹ ਵੀ ਬਾਕੀ ਵੱਖਰੇ ਵੱਖਰੇ ਸਕੂਲਾਂ ਚੋਂ ਉਹਨਾਂ ਨੇ ਆਪ ਚੋਂ ਉਹਨਾਂ ਦੇ ਇਹੀ ਵੀ ਸੀਗਾ ਵੀ ਅਸੀਂ ਵੀ ਕੁਝ ਕਰੀਏ ਹਨਾ।
Very nice.
ਤੇ ਫਿਰ ਸਾਡੇ ਨਾਲ ਰਲ ਕੇ ਫਿਰ ਅਸੀਂ ਸਾਡੇ ਚ ਮਨ ਚ ਸਾਡੇ ਆਈਡੀਆ ਸੀ ਵੀ ਆਪਾਂ ਕੁਝ ਕਰੀਏ, ਤੇ ਇੱਥੇ ਸਾਡੀ ਸੰਸਥਾ ਜਿਵੇਂ ਸ਼ੁਰੂ ਹੋਈ ਹੈ।
ਵਾਹ ਜੀ ਵਾਹ।
ਹਾਂਜੀ।
ਜਿਵੇਂ ਗੱਲ ਕਰ ਰਹੇ ਸੀ ਸਿਮਰਜੀਤ ਤੁਸੀਂ, ਸਿਮਰ ਸਿੰਘ ਜੀ, ਕਿ ਹੋਰ ਨਾਲ ਦੇ ਸਾਥੀ ਨੇ, ਉਹਨਾਂ ਨੂੰ ਵੀ ਅਸੀਂ ਐਜੂਕੇਟ ਕਰੀਏ। ਐਜੂਕੇਟ ਕਰਨ ਦੇ ਲਈ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਤਿਆਰੀ ਕਰਦਿਆਂ ਨੂੰ? ਕੱਲ੍ਹ ਨੂੰ 23 ਤਰੀਕ ਨੂੰ ਤੁਹਾਡਾ ਇਹ ਫੰਕਸ਼ਨ ਹੈ, ਇਹਦੇ ਵਾਸਤੇ ਕਿੰਨਾ ਕੁ ਸਮਾਂ ਲੱਗਾ ਤੁਹਾਨੂੰ ਤਿਆਰੀ ਦੇ ਲਈ?
ਹੁਣ 6 ਕੁ ਮਹੀਨੇ ਹੋ ਗਏ ਹੋਣੇ ਜਦੋਂ ਆਪਾਂ ਸ਼ੁਰੂ ਕੀਤੀ ਸੀ ਇਹ ਗੱਲ ਬਾਰੇ ਕਿ ਆਪਾਂ ਫੇਰ ਕਰੀਏ ਇਹ ਸਾਲ।
ਜੀ।
ਤੇ ਉਦੋਂ ਦਾ ਆਪਾਂ ਸ਼ੁਰੂ ਕਰਨ ਲੱਗ ਪਏ ਸੀ।
ਅੱਛਾ, 6 ਮਹੀਨੇ।
ਹਾਂਜੀ, ਤੇ ਜਿਹੜੇ ਵੀ ਵੋਲੰਟੀਅਰਸ ਆਪਾਂ ਪ੍ਰਮੋਟ ਕੀਤਾ ਸੀ, ਹੌਲੀ ਹੌਲੀ ਹੋਰ ਲੋਕ ਆ ਗਏ ਤੇ ਫਿਰ ਹੁਣ ਆਪਾਂ ਸਾਡਾ ਪ੍ਰੈਜੈਂਟੇਸ਼ਨ ਹੋਣ ਹੋਇਆ।
ਰਾਈਟ। ਉਹਦੇ ਵਿੱਚ ਕੋਈ ਡਾਕੂਮੈਂਟਰੀ ਵੀ ਦਿਖਾ ਰਹੇ ਹੋ ਜਾਂ ਕੀ ਪਲਾਨ ਕੀ ਹੈ ਅਸਲ 'ਚ ਉਸ ਦਿਨ ਦਾ?
ਪਲਾਨ ਆ ਕਿ ਢਾਡੀ ਆਊਗੀ, ਗੱਤਕਾ ਆਊਗਾ ਤੇ ਆਪਾਂ ਸਪੀਚਸ ਵੀ ਦੇਵਾਂਗੇ ਤੇ ਹੋਰ ਜੇ VPD ਵਾਲੇ ਵੀ ਆਊਗੇ, ਪੁਲਿਸ ਡਿਪਾਰਟਮੈਂਟ, ਉਹ ਵੀ ਹੋਪਫੁਲੀ ਸਪੀਚ ਦੇਊਗੇ ਤੇ ਹੋਪਫੁਲੀ ਪ੍ਰੋਵਿੰਸ਼ੀਅਲ ਵਾਲੇ ਵੀ ਆਉਣਗੇ।
ਸੋ ਤੁਹਾਡਾ ਮੇਨ ਮਕਸਦ ਇਹੀ ਹੈ ਕਿ ਘੱਟੋ ਘੱਟ ਹੋਰ ਕਮਿਊਨਿਟੀ ਦੇ ਬੱਚੇ ਵੀ ਜਾਣਨ ਵੀ ਅਸੀਂ ਸਿੱਖ ਹੈਰੀਟੇਜ ਮੰਥ ਕਿਉਂ ਮਨਾ ਰਹੇ। ਇਹ ਵੀ ਕਾਰਨ ਹੈ?
ਹਾਂਜੀ, ਜ਼ਰੂਰ।
ਹਾਂਜੀ, ਬਿਲਕੁਲ, ਕੁਦਰਤੀ ਗੱਲ ਹੈ ਕਿ ਇਕੱਲੇ ਸਿੱਖਾਂ ਦੇ ਬੱਚੇ ਨਹੀਂ ਹੋਣਗੇ, ਸਕੂਲ ਦੇ ਹੋਰ ਬੱਚੇ ਵੀ
ਹਾਂਜੀ, ਸਾਰੇ ਆ ਸਕਦੇ, ਜਿਹੜੇ ਵੀ ਹੈਗੇ ਸਾਰੇ ਆਉਣਗੇ।
ਓਕੇ। ਤਾਜ ਸਿੰਘ, ਤਕਰੀਬਨ ਨਗਰ ਕੀਰਤਨ ਦੇ ਵਿੱਚ ਮੈਂ ਦੇਖਦਾ, ਹਰੇਕ ਨਗਰ ਕੀਰਤਨ ਦੇ ਵਿੱਚ, ਉਹਦੇ ਚ ਨਗਰ ਕੀਰਤਨ ਦੇ ਵਿੱਚ ਅਵੇਅਰਨੈਸ ਦਿੱਤੀ ਮਾੜੀ ਮੋਟੀ ਵੀ ਅਸੀਂ ਇਸ ਤਰ੍ਹਾਂ ਦਾ ਫੰਕਸ਼ਨ ਕਰ ਰਹੇ ਹਾਂ?
ਹਾਂਜੀ, ਅਸੀਂ ਮੋਸਟਲੀ ਸਾਰਿਆਂ ਨੂੰ ਦੱਸਿਆ ਤਾਂ ਅਸੀਂ ਅਪ੍ਰੈਲ 23 ਨੂੰ ਇੱਕ ਇਵੈਂਟ ਕਰਾ ਰਹੇ ਹਾਂ ਪਹਿਲੀ ਵਾਰੀ ਸਿੱਖ ਹੈਰੀਟੇਜ ਮੰਥ ਵੈਂਕੂਵਰ ਵੱਲੋਂ। ਤਾਂ ਇਹ ਸੰਗਤ ਨੂੰ ਵੀ ਦੱਸਣਾ ਮੰਗਦੇ ਹਾਂ, because ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ, ਇੱਕ ਤਰ੍ਹਾਂ ਆਪਾਂ ਕਨੈਕਟ ਕਰਨ ਲੱਗੇ ਸਾਰਿਆਂ ਨੂੰ। ਤਾਂ ਪਹਿਲੀ ਵਾਰੀ ਵੈਂਕੂਵਰ ਸ਼ਹਿਰ ਦੇ ਵਿੱਚ ਸਿੱਖ ਹੈਰੀਟੇਜ ਮੰਥ ਵੈਂਕੂਵਰ ਵੱਲੋਂ ਇੱਕ ਏਡਾ ਵੱਡੇ ਪੱਧਰ ਦੇ ਉੱਤੇ ਆਪਾਂ ਇੱਕ ਇਵੈਂਟ ਕਰਾ ਰਹੇ ਹਾਂ। ਕਾਫੀ ਟਾਈਮ ਲੱਗਾ ਉਹਨੂੰ ਆਰਗੇਨਾਈਜ਼ ਕਰਨ ਨੂੰ, ਪਰ ਪਰਮਾਤਮਾ ਦੀ ਮਿਹਰ ਕਰਕੇ ਸਭ ਕੁਝ ਵਧੀਆ ਹੋ ਰਿਹਾ, ਜੋ ਵੀ ਹੋ ਰਿਹਾ ਕੱਲ੍ਹ ਨੂੰ।
ਓਕੇ।
ਤਾਂ ਜਿਸ ਹਿਸਾਬ ਨਾਲ ਹਰਮੋਲਕ ਸਿੰਘ ਤੇ ਹਰਸਿਮਰ ਸਿੰਘ ਨੇ ਮਾੜਾ ਮੋਟਾ ਤੁਹਾਨੂੰ ਦੱਸਿਆ, ਕੱਲ੍ਹ ਨੂੰ ਗੁਰੂ ਨਾਨਕ ਜਹਾਜ਼ ਜਿਹੜੀ ਮੂਵੀ ਮਈ 1st ਨੂੰ ਆ ਰਹੀ ਆ, ਤਰਸੇਮ ਜੱਸਲ ਹੁਣੀ ਤਾਂ ਗੁਰਪ੍ਰੀਤ ਘੁੱਗੀ ਹੁਣਾਂ ਨੇ ਜਿਨ੍ਹਾਂ ਨੇ ਬਣਾਈ ਹੈ, ਤਾਂ ਤੇ ਵੈਲੀ ਜਨਤਾ ਟਰੂ ਰੂਟਸ ਪ੍ਰੋਡਕਸ਼ਨ, ਉਹਨਾਂ ਦੀ ਟੀਮ ਕੱਲ੍ਹ ਨੂੰ ਆ ਰਹੀ ਆ ਪ੍ਰੈਜੈਂਟੇਸ਼ਨ ਵਾਸਤੇ, ਤਾਂ ਉਹਨਾਂ ਨੇ ਟ੍ਰੇਲਰ ਦਿਖਾਉਣਾ ਆ, ਤਾਂ ਆਪ ਉੱਥੇ ਹੀ ਆਉਣਾ ਉਹਨਾਂ ਨੇ।
ਉੱਥੇ ਹੀ? ਜੀ।
ਤਾਂ ਟਰੂ ਰੂਟਸ ਪ੍ਰੋਡਕਸ਼ਨ ਵਾਲਿਆਂ ਨੇ, ਤਾਂ ਆਪ ਸੰਗਤ ਨੂੰ ਉਹਨਾਂ ਨੇ ਟ੍ਰੇਲਰ ਦਿਖਾਉਣਾ, ਤਾਂ ਜੋ ਮਈ 1st ਨੂੰ ਮੂਵੀ ਆ ਰਹੀ, ਆਪਾਂ ਸਾਰੇ ਦੇਖੀਏ, because ਪਹਿਲੀ ਵਾਰੀ ਪੰਜਾਬੀ ਸਿਨੇਮਾ ਦੇ ਵਿੱਚ ਇੱਦਾਂ ਦੀ ਮੂਵੀ ਆਉਣ ਲੱਗੀ ਹੈ ਜੋ ਸਾਡੇ ਜਨਰੇਸ਼ਨ ਵਾਸਤੇ ਬਹੁਤ ਵੱਡੀ ਚੀਜ਼ ਹੈ। ਸਾਨੂੰ ਦੇਖਣ ਨੂੰ ਤਾਂ ਨਹੀਂ ਮਿਲੀ ਉਹ ਚੀਜ਼, ਬਟ ਵਿਊ
ਪਰ ਤੁਸੀਂ ਇਹ ਚਾਹੁੰਦੇ ਹੋ ਕਿ ਹੈਰੀਟੇਜ ਮੰਥ ਦੇ ਉੱਤੇ ਸਾਡਾ ਹੈਰੀਟੇਜ, ਸਾਡਾ ਵਿਰਸਾ ਦਿਖਾਇਆ ਜਾਵੇ।
ਤੁਹਾਨੂੰ ਸ਼ਾਇਦ ਇਸ ਗੱਲ ਦਾ ਗਿਆਨ ਨਹੀਂ ਕਿ ਤੁਹਾਨੂੰ ਤਕਰੀਬਨ ਜ਼ਿਆਦਾਤਰ ਜਿਹੜੀਆਂ ਰਿਕਾਰਡਿੰਗਸ ਨੇ ਸਾਡੀਆਂ ਸਟੂਡੀਓ ਦੇ ਅੰਦਰ ਹੁੰਦੀਆਂ ਨੇ।
ਹਾਂਜੀ।
ਤੁਹਾਨੂੰ ਲਾਇਬ੍ਰੇਰੀ ਦੇ ਵਿੱਚ ਲਿਆਉਣ ਦਾ ਮਕਸਦ ਇਹ ਹੈ ਕਿ ਤੁਹਾਡੇ ਪਿੱਛੇ ਗਿਆਨ ਹੈ, ਕਿਤਾਬਾਂ ਪਈਆਂ ਨੇ, ਕਿਤਾਬਾਂ ਤੁਸੀਂ ਪੜ੍ਹੀਆਂ ਨੇ, ਸਾਡੇ ਪੁਰਖਿਆਂ ਦਾ ਇਤਿਹਾਸ ਹੈ ਇੱਥੇ।
ਹਾਂਜੀ। ਹਾਂਜੀ, ਬਿਲਕੁਲ। ਹਾਂਜੀ, ਹਾਂਜੀ। ਬਿਲਕੁਲ, ਬਿਲਕੁਲ।
ਇਸ ਕਰਕੇ ਸਭ ਤੋਂ ਵੱਡਾ ਕਾਰਨ ਹੈ ਕਿ ਕਿਤਾਬਾਂ ਦੇ ਨਾਲ ਲਿਆ ਕੇ, ਕਿਉਂਕਿ ਵਿਰਸੇ ਨੂੰ ਕਿਤਾਬਾਂ ਪੜ੍ਹ ਕੇ ਹੀ ਤੁਸੀਂ ਵਿਰਸੇ ਨੂੰ ਜਾਣਿਆ ਆਪਣੇ।
ਹਾਂਜੀ। ਬਿਲਕੁਲ, ਬਿਲਕੁਲ, ਬਿਲਕੁਲ।
ਇਹਦੇ 'ਚ ਅਮੋਲਕ ਸਿੰਘ ਜੀ, ਤੁਸੀਂ ਹੋਰ ਕੀ ਐਡ ਕਰਨਾ ਚਾਹੋਗੇ? ਕੀ ਸੁਨੇਹਾ ਤੁਹਾਡੇ ਯੂਥ ਦੇ ਲਈ?
ਸਾਡੇ ਇੱਕ ਸੁਨੇਹਾ ਇਹ ਆ, ਸਾਡੇ ਜਿਹੜੇ ਨੌਜਵਾਨ ਹੈਗੇ ਨੇ, ਜਿਹੜੇ ਸਾਡੇ ਸਾਥੀ ਹੈਗੇ ਨੇ, ਅਸੀਂ ਸਾਰੇ ਇੱਕੋ ਹੀ ਉਮਰ ਦੇ ਹੈਗੇ ਆ। ਸਾਡੇ ਵੱਡਿਆਂ ਦੇ ਜਿਹੜੇ ਉਹਨਾਂ ਨੂੰ ਚੀਜ਼ਾਂ ਦਾ ਉਹਨਾਂ ਨੂੰ ਜਿਹੜਾ ਸਿਖਾਇਆ ਗਿਆ ਹਨਾ, ਵੀ ਉਸ ਚੀਜ਼ ਨੂੰ ਅਮਲ ਕਰਦੇ ਨੇ। ਸਾਡਾ ਮਕਸਦ ਇਹ ਆ ਵੀ ਦੇਖੋ, ਜਿਹੜੇ ਸਾਡੇ ਇਤਿਹਾਸ ਆ ਹਨਾ, ਜਿਹੜੇ ਸਾਡਾ ਧਰਮ ਆ, ਵਿਰਸਾ ਹੋ ਗਿਆ ਨਾ, ਵੀ ਭੁੱਲਣਾ ਵੀ ਨਹੀਂ ਚਾਹੀਦਾ, ਪਰ ਇੱਕ ਤਰੀਕੇ ਨਾਲ ਜਿਉਣਾ ਵੀ ਚਾਹੀਦਾ ਹਨਾ। ਵੀ ਜਿਹੜੇ ਸਾਡੇ ਗੁਰਬਾਣੀ 'ਚ ਲਿਖੇ ਹੋਏ ਆ, ਜਿਹੜੇ ਸਾਡੇ ਪੁਰਖਿਆਂ ਨੇ ਕੀਤੇ ਹੋਏ ਆ, ਉਸ ਚੀਜ਼ ਦਾ ਆਪਾਂ ਨੂੰ ਅਮਲ ਕਰੀਏ ਹਨਾ। ਤੇ ਜਿਵੇਂ ਅੰਗਰੇਜ਼ੀ 'ਚ ਆਪਾਂ ਮੈਂ ਕਹਿ ਸਕਦਾ, don't just know your history, be about your history.
ਵਾਹ।
Be who you are, right? Be what you're taught, right? ਤੇ ਫਿਰ ਅੱਗੇ ਜਾ ਕੇ ਫਿਰ ਸਾਡੀ ਤਰੱਕੀ ਹੋਊਗੀ ਹਨਾ।
ਵਾਹ, ਆਹ ਬੜੀ ਗੱਲ ਕਹੀ ਹੈ ਕਿ ਉਦਾਂ ਦਾ ਜੀਵਨ ਅਸੀਂ ਜਿਉਣਾ ਵੀ ਸਿੱਖੀਏ।
ਹਾਂਜੀ। ਹਾਂਜੀ ਹਾਂਜੀ
ਜਿੰਨਾ ਜਿਹੋ ਜਿਹਾ ਡੈਡੀਕੇਸ਼ਨ, ਜਿਹੋ ਜਿਹੀ ਕੁਰਬਾਨੀ, ਜਿਹੋ ਜਿਹਾ ਜਜ਼ਬਾ, ਜਿਹੋ ਜਿਹੀ ਸੇਵਾ ਦੀ ਭਾਵਨਾ ਸਾਡੇ ਪੁਰਖਿਆਂ ਨੇ ਸਾਨੂੰ ਦਿੱਤੀ ਹੈ, ਤੁਸੀਂ ਚਾਹੁੰਦੇ ਹੋ ਕਿ ਉਹ ਚੀਜ਼ਾਂ ਤੁਹਾਡੀ ਜਿਹੜੀ ਜਨਰੇਸ਼ਨ ਹੈ ਜਾਂ ਤੁਹਾਡੇ ਤੋਂ ਛੋਟੇ ਬੱਚੇ ਨੇ, ਉਹਨਾਂ ਨੂੰ ਪਤਾ ਲੱਗੇ ਕਿ ਸਿੱਖੀ ਹੈ ਕੀ, ਕਿ ਸਿੱਖ ਹੈਰੀਟੇਜ ਮੰਥ ਅਸੀਂ ਮਨਾ ਕਿਉਂ ਰਹੇ ਹਾਂ।
ਹਾਂਜੀ। ਬਿਲਕੁਲ। ਹਾਂਜੀ। ਹਾਂਜੀ। ਹਾਂਜੀ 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 ਹਾਂਜੀ।
ਘਰ ਦੇ ਵਿੱਚ ਤੁਹਾਨੂੰ ਸਿਮਰ ਜੀ, ਮੰਮੀ ਡੈਡੀ ਪ੍ਰੇਰਦੇ ਆ ਇਹਦੇ ਬਾਰੇ ਕਿ ਆਪਣੇ ਆਪ ਮਨ ਦੇ ਵਿੱਚ ਆਇਆ ਇਹਨਾਂ ਦੋਸਤਾਂ ਤੋਂ?
ਘਰੇ ਵੀ ਮੈਨੂੰ ਬਹੁਤ ਸਪੋਰਟ ਕਰਦੇ ਸੀ ਕਿ ਕਿਉਂਕਿ ਤਾਜ ਨੇ ਪਹਿਲਾਂ ਵੀ ਮੈਨੂੰ ਦੱਸਿਆ ਸੀ, ਫਿਰ ਮੈਂ ਘਰ ਵਾਲਿਆਂ ਨੂੰ ਵੀ ਦੱਸਿਆ ਤੇ ਫਿਰ ਉਹ ਕਹਿੰਦੇ ਸੀ ਕਿ ਹਾਂ, ਮਦਦ ਕਰ ਤਾਜ ਨੂੰ।
ਬਹੁਤ ਚੰਗੀ ਗੱਲ ਹੈ।
ਹਾਂਜੀ।
ਓਕੇ, ਥੋੜਾ ਬਹੁਤ ਵੀ ਇਤਿਹਾਸ ਦੀਆਂ ਕਿਤਾਬਾਂ ਵੀ ਪੜ੍ਹਦੇ ਹੋ? ਕਿਉਂਕਿ ਸਾਡੀ ਜਿਹੜੀ ਖਾਲਸਾ ਲਾਇਬ੍ਰੇਰੀ ਹੈ, ਸਾਡੇ ਕੋਲ 17,000 ਤੋਂ ਵੱਧ ਕਿਤਾਬਾਂ ਨੇ ਇੱਥੇ, ਇੰਗਲਿਸ਼ ਦੇ ਵਿੱਚ, ਪੰਜਾਬੀ ਦੇ ਵਿੱਚ, ਹਿੰਦੀ ਦੇ ਵਿੱਚ, ਉਰਦੂ ਦੇ ਵਿੱਚ, ਹਰ ਤਰ੍ਹਾਂ ਦੀ ਸਾਡੇ ਕੋਲ ਕਿਤਾਬ ਪਈ ਹੈ ਇਤਿਹਾਸ ਦੀ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਵੀ ਤੁਹਾਡੇ ਮਨ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਆਉਂਦੀ ਹੈ, ਕੋਈ ਖੋਜ ਕਰਨੀ ਹੈ, ਲੈਟਸ ਸੇ ਤੁਸੀਂ ਕਾਮਾਗਾਟਾ ਮਾਰੂ ਜਹਾਜ਼ ਬਾਰੇ ਕੋਈ ਖੋਜ ਕਰਨੀ ਹੈ, ਸਾਡੇ ਕੋਲ ਇੱਕ ਨਹੀਂ ਘੱਟੋ ਘੱਟ ਦਰਜਨ ਤੋਂ ਵੱਧ ਕਿਤਾਬਾਂ ਅਲੱਗ-ਅਲੱਗ ਲੇਖਕਾਂ ਦੀਆਂ ਹੋਣਗੀਆਂ।
ਹਾਂਜੀ। ਹਾਂਜੀ।
ਤੁਸੀਂ ਜਦੋਂ ਮਰਜ਼ੀ ਇੱਥੇ ਆ ਕੇ ਆਪ ਆ ਕੇ ਪੜ੍ਹ ਵੀ ਸਕਦੇ ਹੋ, ਕਿਤਾਬਾਂ ਲਿਜਾ ਵੀ ਸਕਦੇ ਹੋ ਤੇ ਪੜ੍ਹਨ ਤੋਂ ਬਾਅਦ ਤੁਸੀਂ ਵਾਪਸ ਵੀ ਲਿਆ ਸਕਦੇ ਹੋ।
ਹਾਂਜੀ।
ਬੜੀ ਵਧੀਆ ਗੱਲ ਹੈ।
ਹਾਂਜੀ।
ਤੁਹਾਡੇ ਸਕੂਲਾਂ ਦੇ ਵਿੱਚ ਕਦੇ ਜ਼ਿਕਰ ਕੀਤਾ ਗਿਆ ਕਾਮਾਗਾਟਾ ਮਾਰੂ ਕੀ ਹੁੰਦਾ?
ਸਕੂਲਾਂ ਵਿੱਚ ਮੈਨੂੰ ਸਿਖਾਇਆ ਨਹੀਂ ਸੀ, ਬਸ ਇੱਥੇ ਆਨਲਾਈਨ ਆਪੇ ਹੀ ਸਿੱਖਣਾ ਪੈਣਾ ਸੀ।
ਹਾਂਜੀ, ਆਹ ਚੀਜ਼ ਹੈ, ਕਿਉਂਕਿ ਜਿਹੜਾ ਤੁਸੀਂ ਇਹ ਪ੍ਰੋਗਰਾਮ ਆਰੰਭਿਆ ਨਾ, ਇਹਦੇ ਨਾਲ ਜਦੋਂ ਪ੍ਰੋਵਿੰਸ਼ੀਅਲ ਦੇ ਲੋਕ ਆਉਣਗੇ, ਉਹਨਾਂ ਨੂੰ ਪਤਾ ਲੱਗੇਗਾ, ਉਹਨਾਂ ਜਿਹੜੇ ਸਰਕਾਰਾਂ ਦੇ ਵਿੱਚ ਨੇ, ਕਿ ਸਾਡੇ ਬੱਚੇ ਸਾਡੇ ਹੈਰੀਟੇਜ ਨੂੰ ਜਾਣਨਾ ਚਾਹੁੰਦੇ ਆ, ਸਾਡਾ ਇਤਿਹਾਸ ਕੀ ਹੈ, ਸਾਡੇ ਸਿੱਖਾਂ ਦੀ ਕੰਟਰੀਬਿਊਸ਼ਨ ਕੀ ਹੈ।
ਹਾਂਜੀ। ਹਾਂਜੀ। ਜ਼ਰੂਰ, ਹਾਂਜੀ। ਹਾਂਜੀ।
ਮੇਰਾ ਖਿਆਲ ਹੈ ਬੜਾ ਵਧੀਆ ਉਪਰਾਲਾ ਜਿਹੜਾ ਤੁਸੀਂ ਕੀਤਾ ਹੈ। ਸਾਡੀਆਂ ਸ਼ੁਭ ਇੱਛਾਵਾਂ ਤੇ ਉਮੀਦ ਹੈ ਕਿ ਵੱਡੀ ਤਾਦਾਦ ਦੇ ਵਿੱਚ ਉੱਥੇ ਲੋਕ ਪਹੁੰਚਣਗੇ। ਤਾਜ ਸਿੰਘ ਜੀ, ਥੋੜ੍ਹਾ ਜਿਹਾ ਇਹਨੂੰ ਹੋਰ ਐਕਸਪਲੇਨ ਕਰੋ।
ਹਾਂਜੀ।
ਤੁਹਾਡੇ ਕੋਲ ਘਰੇ ਕਿਤਾਬਾਂ ਦਾ ਕੋਈ ਭੰਡਾਰ ਹੈਗਾ ਜਾਂ ਇੱਥੋਂ ਲੈ ਕੇ ਜਾਣੀ ਚਾਹੁੰਦੇ ਹੋ ਤੁਸੀਂ?
ਸਾਡੇ ਕੋਲ ਬਹੁਤ ਜ਼ਿਆਦਾ, ਅਸੀਂ ਪੜ੍ਹਦੇ ਰਹਿੰਦੇ ਹਾਂ ਕਿਤਾਬਾਂ, because ਕਿਤਾਬਾਂ ਤੋਂ ਬਿਨਾਂ ਕੁਛ ਸਾਨੂੰ ਪਤਾ ਨਹੀਂ ਲੱਗਣਾ ਸੀ ਜੇ ਅਸੀਂ ਨਾ ਪੜ੍ਹਦੇ। ਸੋ ਜਿੰਨੀ ਵੀ ਅਸੀਂ ਰਿਸਰਚ ਕਰਦੇ ਹਾਂ, ਪ੍ਰੈਜੈਂਟੇਸ਼ਨਸ ਕਰਦੇ ਹਾਂ, ਅਸੀਂ ਬੁੱਕਾਂ ਪੜ੍ਹ ਕੇ, ਰਿਸਰਚ ਕਰਕੇ ਫਿਰ ਪ੍ਰੈਜੈਂਟੇਸ਼ਨ ਬੱਚਿਆਂ ਨੂੰ ਦਿੰਦੇ ਹਾਂ। ਹਾਂਜੀ।
ਇੰਨੀ ਵਧੀਆ ਪੰਜਾਬੀ ਤੁਸੀਂ ਬੋਲਦੇ ਹੋ, ਘਰੇ ਪੰਜਾਬੀ ਵੀ ਚੱਲਦੀ ਹੈ ਜਾਂ ਮਾੜੀ ਮੋਟੀ ਅੰਗਰੇਜ਼ੀ ਵੀ?
ਪੰਜਾਬੀ।
ਘਰ ਦੇ ਵਿੱਚ ਪੂਰੀ ਪੰਜਾਬੀ ਹੈ?
ਪੰਜਾਬੀ ਚੱਲਦੀ ਹੈ।
ਵਾਹ ਜੀ ਵਾਹ। ਪੰਜਾਬੀ ਤੁਸੀਂ ਆਸਾਨੀ ਨਾਲ ਪੜ੍ਹ ਲੈਂਦੇ ਹੋ?
ਹਾਂਜੀ, ਪੜ੍ਹ ਲਈਦੀ ਹੈ।
ਪੜ੍ਹ ਵੀ ਲਈਦੀ ਹੈ?
ਹਾਂਜੀ, ਹਾਂਜੀ, ਪੜ੍ਹ ਲੈਂਦੇ ਹਾਂ।
ਵਾਹ ਜੀ ਵਾਹ। ਤਕਰੀਬਨ ਕਿੰਨੇ ਕੁ ਬੱਚੇ ਹੋਣਗੇ ਉੱਥੇ? ਐਕਸਪੈਕਟ ਕਿੰਨਾ ਕਰ ਰਹੇ ਹੋ ਵੀ ਕਿੰਨੇ ਕੁ ਬੱਚੇ ਉੱਥੇ ਹੋਣਗੇ ਜੀ?
ਅਸੀਂ ਜਿੱਥੋਂ ਤੱਕ ਸਾਨੂੰ ਨੰਬਰ ਪਤਾ ਲੱਗਾ, 300 ਤੋਂ 450 ਬੰਦਾ ਹੋ ਸਕਦਾ ਕੱਲ੍ਹ ਨੂੰ ਇਵੈਂਟ ਦੇ ਵਿੱਚ, ਬਟ ਸਾਡੀ ਜਿਹੜੀ ਸੰਸਥਾ ਆ, ਲਗਭਗ 50 ਨਿਆਣੇ ਆ ਪੋਸਟ ਸੈਕੰਡਰੀ ਤੇ ਹਾਈ ਸਕੂਲ ਦੇ ਵਿੱਚ।
ਜੀ।
ਹਾਂਜੀ।
ਅਮੋਲਕ ਸਿੰਘ ਜੀ, ਜਾਂਦੇ ਜਾਂਦੇ ਤੁਸੀਂ ਆਪਣਾ ਸੰਪਰਕ ਨੰਬਰ ਇੱਕ ਦਾ ਭਾਵੇਂ ਤੁਹਾਡਾ ਹੀ ਦੇ ਦਿਓ, ਕਿਸੇ ਨੂੰ ਕੋਈ ਸਵਾਲ ਹੋਇਆ ਤੁਹਾਡੇ ਨਾਲ ਗੱਲਬਾਤ ਕਰ ਸਕਣ ਜੀ।
ਹਾਂਜੀ, ਮੇਰਾ ਨੰਬਰ ਹੈਗਾ 604 368 4313 ਜਾਂ 604 368 4313।
ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਇੱਥੇ ਆਏ ਹੋ ਤੇ ਸਾਨੂੰ ਉਮੀਦ ਹੈ ਕਿ ਜਿਸ ਆਸ਼ਾ ਤੇ ਉਮੀਦ ਦੇ ਨਾਲ ਤੁਸੀਂ ਇਹ ਕੰਮ ਆਰੰਭਿਆ, ਗੁਰੂ ਸਾਹਿਬ ਕਿਰਪਾ ਕਰਨ, ਸਿੱਖ ਹੈਰੀਟੇਜ ਮੰਥ ਹੈ ਜਿਹੜਾ, ਇਹਦੇ ਬਾਰੇ ਵੱਧ ਤੋਂ ਵੱਧ ਤੁਸੀਂ ਜਾਣਕਾਰੀ ਫੈਲਾ ਸਕੋ। ਤੁਹਾਡਾ ਤਹਿ ਦਿਲੋਂ ਧੰਨਵਾਦ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਕਿ ਇਹਨਾਂ ਬੱਚਿਆਂ ਨਾਲ, ਸਾਡੀ ਜਿਹੜੀ ਕੌਮ ਦਾ ਭਵਿੱਖ ਨੇ, ਇਹਨਾਂ ਬੱਚਿਆਂ ਨਾਲ ਹੋਈ ਗੱਲਬਾਤ ਤੋਂ ਜ਼ਰੂਰ ਕੁਝ ਨਾ ਕੁਝ ਸਿੱਖਿਆ ਹੋਏਗਾ। ਆਪਣੇ ਬੱਚਿਆਂ ਨੂੰ ਵੀ ਇਸ ਪਾਸੇ ਤੋਰਨ ਦਾ ਉਪਰਾਲਾ ਕਰੀਏ, ਤਾਂ ਜੋ ਜਿਹੜਾ ਉਪਰਾਲਾ ਇਹ ਬੱਚੇ ਕਰ ਰਹੇ ਨੇ, ਜੇ ਅਸੀਂ ਇਹਨਾਂ ਬੱਚਿਆਂ ਨੂੰ ਹੌਸਲਾ ਅਫਜ਼ਾਈ ਦਿਆਂਗੇ, ਜੇ ਇਹਨਾਂ ਨੂੰ ਕਹਾਂਗੇ ਬਹੁਤ ਵਧੀਆ ਕਾਰਜ ਕਰ ਰਹੇ ਹੋ, ਤੇ ਕੁਦਰਤੀ ਗੱਲ ਹੈ ਕਿ ਇਹਦੇ ਵਿੱਚ ਬਹੁਤ ਵੱਡਾ ਅੰਤਰ ਪਏਗਾ। ਸਾਡੇ ਬੱਚਿਆਂ ਨੂੰ ਪਤਾ ਲੱਗੇਗਾ ਸਾਡੇ ਪੁਰਖਿਆਂ ਦੀਆਂ ਕੀ ਕੁਰਬਾਨੀਆਂ ਸਨ, ਸਾਡੇ ਪੁਰਖਿਆਂ ਦੀਆਂ ਕੀ ਪ੍ਰਾਪਤੀਆਂ ਸਨ। ਉਮੀਦ ਹੈ ਕਿ ਅੱਜ ਦਾ ਪ੍ਰੋਗਰਾਮ ਤੁਹਾਨੂੰ ਬਹੁਤ ਪਸੰਦ ਆਵੇਗਾ। ਅਗਲਾ ਪ੍ਰੋਗਰਾਮ ਲੈ ਕੇ ਫਿਰ ਤੁਹਾਡੇ ਲਈ ਹਾਜ਼ਰ ਹੋਵਾਂਗਾ। ਤਦ ਤੱਕ ਲਈ ਰੱਬ ਰਾਖਾ ਜੀ।